ਵਾਹਿਗੁਰੂ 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 ਆਹਿਆ ਪ੍ਰਭਾਤੀ ਮਹਲਾ ਤੀਜਾ ਬਿਪਾਸ ਇੱਕ ਓੰਕਾਰ ਸਤਗੁਰ ਪ੍ਰਸਾਦ ਗੁਰ ਪ੍ਰਸਾਦੀ ਵੇਖ ਤੂੰ ਹਰ ਮੰਦਰ ਤੇਰੇ ਨਾਲ ਹਰ ਮੰਦਰ ਸ਼ਬਦੇ ਖੋਜੀਐ ਹਰ ਨਾਮ ਨੂੰ ਲੇਹੁ ਸੰਭਾਲ ਮਨ ਮੇਰੇ ਸ਼ਬਦ ਰੱਬ ਦਾ ਰੰਗ ਹੋਏ ਸੱਚੀ ਭਗਤ ਸੱਚਾ ਹਰ ਮੰਦਰ ਪ੍ਰਗਤੀ ਸਾਚੀ ਸੋਏ ਰਹਾਉ ਹਰ ਮੰਦਰ ਇਹੋ ਸਰੀਰ ਹੈ ਗਿਆਨ ਰਤਨ ਪ੍ਰਗਟ ਹੋਏ ਮਨ ਮੁਖ ਮੂਲ ਨਾ ਜਾਣਨੀ ਮਾਨਸ ਹਰ ਮੰਦਰ ਨਾ ਹੋਏ ਹਰ ਮੰਦਰ ਹਰ ਜੀ ਉਹ ਸਾਜਿਆ ਰੱਖਿਆ ਹੁਕਮ ਸਵਾਰ ਤੋਰ ਲੇਖ ਲਿਖਿਆ ਸੁ ਹੁਕਮਾਵਣਾ ਕੋਈ ਨਾ ਮੇਟਣਾ ਹਾਰ ਸ਼ਬਦ ਚੀਨ ਸੁਖ ਪਾਇਆ ਸਚੈ ਨਾਹੀ ਪਿਆਰ ਹਰ ਮੰਦਰ ਸ਼ਬਦ ਦੇ ਸੋਹਣਾ ਕੰਚਨ ਕੋਟ ਅਪਾਰ ਹਰ ਮੰਦਰ ਇਹੋ ਜਗਤ ਹੈ ਗੁਰ ਬਿਨ ਕੋਰੰਦਾਰ ਦੂਜਾ ਭਾਉ ਕਰ ਪੂਜ ਦੇ ਮਨ ਮੁਖ ਅੰਧ ਗੁਵਾਰ ਜਿੱਥੈ ਲੇਖਾ ਮੰਗੀਐ ਤੇ ਤਾਦੀ ਜਾਤ ਨਾ ਜਾਈ ਸਾਚ ਰਤੇ ਸੇ ਉਪਰੇ ਦੁਖੀਏ ਦੂਜੈ ਭਾਈ ਹਰ ਮੰਦਰ ਮੈਂ ਨਾਮ ਨਿਧਾਨ ਹੈ ਨਾ ਬੂਝੈ ਮੁਗਦ ਗੁਵਾਰ ਗੁਰ ਪ੍ਰਸਾਦੀ ਚੀਨਿਆ ਹਰ ਰੱਖਿਆ ਉਰਤਾਰ ਗੁਰ ਕੀ ਬਾਣੀ ਗੁਰ ਤੇ ਜਾਤੀ ਜੇ ਸ਼ਬਦ ਰਤੇ ਰੰਗ ਲਾਈ ਪਵਿੱਤ ਪਾਵਨ ਸੇ ਜਨ ਨਿਰਮਲ ਹਰ ਕੈ ਨਾਮ ਸਮਾਈ ਹਰ ਮੰਦਰ ਹਰ ਕਾ ਹਾਟ ਹੈ ਰਖਿਆ ਸ਼ਬਦ ਸਵਾਰ ਇਸ ਵਿੱਚ ਸੌਦਾ ਏਕ ਨਾਮ ਗੁਰਮੁਖ ਲੈਨ ਸਵਾਰ ਹਰ ਮੰਦਰ ਮਹਿ ਮਨ ਲੂਟ ਹੈ ਮੋਹਿਆ ਦੂਜੈ ਭਾਈ ਪਾਰਸ ਭੇਟਿਆ ਕੰਚਨ ਭਇਆ ਕੀਮਤ ਕਹੀ ਨਾ ਜਾਏ ਹਰ ਮੰਦਰ ਮਹਿ ਹਰ ਵਸੈ ਸਰ ਬਨ ਨਿਰੰਤਰ ਸੋਈ ਨਾਨਕ ਗੁਰਮਖ ਵਣ ਜੀਐ ਸਚਾ ਸੌਦਾ ਹੋਈ ਪ੍ਰਭਾਤੀ ਮਹਲਾ ਤੀਜਾ ਪੈ ਭਾਏ ਜਾਗੇ ਸੇ ਜਨ ਜਾਗਰਣ ਕਰਹਿ ਹਉਮੈ ਮੈਲ ਉਤਾਰ ਸਦਾ ਜਾਗ ਹੈ ਕਰ ਆਪਣਾ ਰਾਖ ਹੈ ਪੰਜ ਤਸਕਰ ਕਾਢ ਅਹ ਮਾਰ ਮਨ ਮੇਰੇ ਗੁਰਮਖ ਨਾਮ ਧਿਆਈ ਜਿਤ ਮਾਰਗ ਹਰ ਪਾਈਐ ਮਨ ਸੇ ਹੀ ਕਰਮ ਕਮਾਏ ਰਹਾਉ ਗੁਰਮੁਖ ਸਹਜ ਧੁਨ ਉਪਜੈ ਦੁਖ ਹਉ ਮੈਂ ਵਿੱਚੋਂ ਜਾਈ ਹਰ ਨਾਮ ਹਰ ਮਨ ਵਸੈ ਸਹਜੇ ਹਰ ਗੁਣ ਗਾਈ ਗੁਰਮਤੀ ਮੁਖ ਸੋਹਣੀ ਹਰ ਰੱਖਿਆ ਉਰ ਧਾਰ ਐਤੈ ਉਤੈ ਸੁਖ ਘਣਾ ਜਪ ਹਰ ਹਰਿ ਉਤਰੇ ਪਾਰ ਉਮੈ ਵਿੱਚ ਜਾਗਰਣ ਨਾ ਹੋਵਈ ਹਰ ਭਗਤ ਨਾ ਪਵਈ ਥਾਈ ਮਨ ਮੁਖ ਦਰ ਢੋਈ ਨਾ ਲਹ ਭਾਈ ਦੂਜੇ ਕਰਮ ਕਮਾਈ ਤਿਗ ਖਾਣਾ ਤਿਗ ਪੈਨਣਾ ਜਿੰਨਾ ਦੂਜੇ ਭਾਏ ਪਿਆਰ ਵਿਸ਼ਟਾ ਕੇ ਕੀੜੇ ਵਿਸ਼ਟਾ ਰਾਤੀ ਮਰ ਜਮਹਿ ਹੋਹੀ ਖੁਆਰ ਜਿਨ ਕੋ ਸਤਗੁਰ ਭੇਟਿਆ ਕਿੰਨਾ ਵਿਟੋ ਬਲ ਜਾਓ ਇਨਕੀ ਸੰਗਤ ਮਿਲ ਰਹਾ ਸੱਚੇ ਸੱਚ ਸਮਾ ਪੂਰੇ ਭਾਗ ਗੁਰ ਪਾਈਐ ਉਪਾਏ ਕਿਤੇ ਨਾ ਪਾਇਆ ਜਾਈ ਸਤ ਗੁਰ ਤੇ ਸਹਜ ਊ ਪਜੈ ਹਉ ਮੈਂ ਸ਼ਬਦ ਜਲਾਈ ਹਰ ਸਰਨਾਈ ਭਜ ਮਨ ਮੇਰੇ ਸਭ ਕਿਛ ਕਰਨੈ ਜੋਗ ਨਾਨਕ ਨਾਮ ਨਾ ਵਿਸਰੈ ਜੋ ਕਿਛ ਕਰੈ ਸੋ ਹੋਗਾ ਵਿਪਾਸ ਪ੍ਰਭਾਤੀ ਮਹੱਲਾ ਪੰਜਵਾਂ ਅਸ਼ਟਪਦੀਆਂ ਇੱਕ ਓੰਕਾਰ ਸਤਗੁਰ ਪ੍ਰਸਾਦ ਮਾਤ ਪਿਤਾ ਭਾਈ ਸੁਤ ਬਨਤਾ ਚੂਗਹਿ ਚੋਗ ਆਨੰਦ ਸਿਉ ਜੁਗਤਾ ੳਰਜ ਪਰਿਓ ਮਨ ਮੀਠ ਮੋਹਾਰਾ ਗੁਣ ਗਾਹਕ ਮੇਰੇ ਪ੍ਰਾਣ ਆਧਾਰਾ ਏਕ ਹਮਾਰਾ ਅੰਤਰ ਜਾਮੀ ਤਰ ਏਕਾ ਮੈ ਟਿਕ ਏਕਸ ਕੀ ਸਿਰ ਛਾਹਾ ਵੱਡ ਪੁਰਖ ਸੁਆਮੀ ਰਹਾਉ ਛਲ ਨਾਗਨ ਸਿਉ ਮੇਰੀ ਟੂਟਣ ਹੋਈ ਗੁਰ ਕਹਿਆ ਇਹ ਝੂਠੀ ਧੋਹੀ ਮੁਖ ਮੀਠੀ ਖਾਈ ਕੋਰਾਈ ਅੰਮ੍ਰਿਤ ਨਾਮ ਮਨ ਰਹਿਆ ਅਘਾਈ ਲੋਭ ਮੋਹ ਸਿਉ ਗਈ ਵਿਖੋਟ ਗੁਰ ਕਿਰਪਾਲ ਮੋਹ ਕੀਨੀ ਛੋਟ ਇਹ ਠਗਵਾਰੀ ਬਹੁਤ ਘਰ ਗਾਲੇ ਹਮ ਗੁਰ ਰੱਖ ਲੀਏ ਕਿਰਪਾਲੇ ਕਾਮ ਕਰੋਧ ਸਿਓ ਠਾਟ ਨਾ ਬਣਿਆ ਗੋਰੀ ਉਪਦੇਸ ਮੋਹਿ ਕਾਨੀ ਸੁਨਿਆ ਜਹ ਦੇਖੋਂ ਤਹ ਮਹਾ ਚੰਡਾਲ ਰੱਖ ਲੀਏ ਆਪਣੈ ਗੁਰ ਗੋਪਾਲ ਦਸ ਨਾਰੀ ਮੈਂ ਕਰੀ ਦੁਹਾਗਨ ਗੁਰ ਕਹਿਆ ਇਹ ਰਸੈ ਵਿਖਾਗਨ ਇਨ ਸੰਬੰਧੀ ਰਸਾਤ ਲਜਾਈ ਹਮ ਗੁਰ ਰਾਖੇ ਹਰ ਲਿਵ ਲਾਈ ਅਹਮੇਵ ਸਿਉ ਮਸਲਤ ਛੋਡੀ ਗੁਰ ਕਹਿਆ ਇਹ ਮੂਰਖ ਹੋਡੀ ਇਹ ਨੀ ਕਰ ਘਰ ਘਰ ਕਹੀਂ ਨਾ ਪਾਈ ਹਮ ਗੁਰ ਰਾਖ ਲੀਏ ਲਿਵ ਲਾਈ ਇਨ ਲੋਗਨ ਸਿਉ ਹਮ ਭਈ ਬੈਰਾਈ ਏਕ ਗ੍ਰਹਿ ਮਹ ਦੁਇ ਨਾ ਖਟਾਈ ਆਏ ਪ੍ਰਭ ਪਹਿ ਅੰਚਰ ਲਾਗ ਕਰਹੁ ਤਪਾਵਸ ਪ੍ਰਭ ਸਰਬਾਗ ਪ੍ਰਭ ਹਸ ਬੋਲੇ ਕੀਏ ਨਿਆਈ ਸਗਲ ਦੂਤ ਮੇਰੀ ਸਿਵਾਲਾਏ ਤੂੰ ठाकुर ਇਹੋ ਗ੍ਰਹਿ ਸਭ ਤੇਰਾ ਕਹੋ ਨਾਨਕ ਗੁਰ ਕੀ ਆ ਨਵੇਰਾ ਪਰਭਾਤੀ ਮਹੱਲਾ ਪੰਜਵਾਂ ਮਨ ਮੈਂ ਕ੍ਰੋਧ ਮਹਾ ਹੰਕਾਰਾ ਪੂਜਾ ਕਰਹਿ ਬਹੁਤ ਬਿਸਥਾਰਾ ਕਰਿ ਇਸ ਨਾਨ ਤਨ ਚੱਕਰ ਬਣਾਈ ਅੰਤਰ ਕੀ ਮਾਲ ਕਬ ਹੀ ਨਾ ਜਾਏ ਇਤ ਸੰਜਮ ਪ੍ਰਭ ਕਿਨਹੀ ਨਾ ਪਾਇਆ ਭਗਉਤੀ ਮੁਦਰਾ ਮਨ ਮੋਇਆ ਮਾਇਆ ਰਹਾਉ ਪਾਪ ਕਰਹਿ ਪੰਚਾਂ ਕੇ ਬਸਰੀ ਤੀਰਥ ਨਾਏ ਕਹਿ ਸਭ ਉੱਤਰੇ ਬਹੁਰ ਕਮਾਵਹਿ ਹੋਏ ਨ ਸੰਕ ਜੰਪੁਰ ਬਾੰਦ ਖਰੇ ਕਾਲੰਕ ਘੁੰਗਰ ਬਾੰਦ ਬਜਾਵਹਿ ਤਾਲਾ ਅੰਤਰ ਕਪਟ ਫਿਰਹਿ ਬੇਤਾਲਾ ਵਰਮੀ ਮਾਰੀ ਸਾਪ ਨਾਮੂਆ ਪ੍ਰਭ ਸਭ ਕਿਛ ਜਾਣੈ ਜਿਨ ਤੂੰ ਕੀਆ ਪੂਰ ਤਾਪ ਗੇਰੀ ਕੇ ਬਸਤਰਾ ਅਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ ਦੇਸ ਛੂਡ ਪਰ ਦੀ ਸਹਿਤਾਇਆ ਪੰਚ ਚੰਡਾਲ ਨਾਲੇ ਲੈ ਆਇਆ ਕਾਨ ਫਰਾਏ ਹਰਾਏ ਟੂਕਾ ਕਰ ਕਰ ਮੰਗੈ ਤ੍ਰਿਪਤਾਵਣ ਤੇ ਚੂਕਾ ਬਨਤਾ ਛੋੜ ਬਦ ਨਦਰ ਪਰ ਨਾਰੀ ਵੇਸ ਨਾ ਪਾਈਐ ਮਹਾ ਦੁਖਿਆਰੀ ਬੋਲੈ ਨਾਹੀ ਹੋਏ ਬੈਠਾ ਮੋਨੀ ਅੰਤਰ ਕਲਪ ਪੁਹਾਈਐ ਜੋਨੀ ਅੰਤੇ ਰਹਤਾ ਦੁਖ ਦੇਹੀ ਸਹਤਾ ਹੁਕਮ ਨਾ ਬੂਝੈ ਵਿਆਪਿਆ ਮਮਤਾ ਬਿਨ ਸਤਗੁਰ ਕਿਨੈ ਨਾ ਪਾਈ ਪਰਮ ਗਤੀ ਉਚੋ ਸਗਲ ਬੇਦ ਸਿਮਰਤੇ ਮਨ ਮੁਖ ਕਰਮ ਕਰੈ ਆਜਾਈ ਜਿਉ ਬਾਲੂ ਘਰ ਠੌਰ ਨਾ ਠਾਈ ਜਿਸਨੂੰ ਭਏ ਗੋਬਿੰਦ ਦਿਆਲਾ ਗੁਰ ਕਾ ਬਚਨ ਤਿਨ ਬਾਂਦੇ ਉਪਾਲਾ ਕੋਟ ਮੱਧੇ ਕੋਈ ਸੰਤ ਦਿਖਾਇਆ ਨਾਨਕ ਤਿਨ ਕੈ ਸੰਗਤ ਰਾਇਆ ਜੇ ਹੋਇ ਐ ਭਾਗ ਤਾ ਦਰਸ਼ਨ ਪਾਈਐ ਆਪ ਤਰੈ ਸਭ ਕੁਟੰਬ ਤਰਾਈਐ ਰਹਾਉ ਦੂਜਾ ਪਰਭਾਤੀ ਮਹੱਲਾ ਪੰਜਵਾ ਸਿਮਰਤ ਨਾਮ ਕਿਲਬਿਕ ਸਭ ਕਾਟੀ ਧਰਮ ਰਾਏ ਕੇ ਕਾਗਿਰ 파ਟੀ ਸਾਧ ਸੰਗਤ ਮਿਲ ਹਰ ਰਸ ਪਾਇਆ ਪਾਰ ਬ੍ਰਹਮ ਰਿਤਮਾਹਿ ਸਮਾਇਆ RAM ਰਮਤ ਹਰ ਹਰ ਸੁਖ ਪਾਇਆ ਤੇਰੇ ਦਾਸ ਚਰਨ ਸਰਨਾਇਆ ਰਹਾਉ ਕੂਕਾ ਗੌਣ ਮਿਟਿਆ ਅੰਧਿਆਰ ਗੁਰਦਖ ਲਾਇਆ ਮੁਕਤ ਦੁਆਰ ਹਰ ਪੇਮ ਭਗਤ ਮਨ ਤਨ ਸਦ ਰਾਤਾ ਪ੍ਰਭੂ ਜਨਾਇਆ ਤਬਹੀ ਜਾਤਾ ਘਟ ਘਟ ਅੰਤਰ ਰਵਿਆ ਸੋਈ ਤਿਸ ਬਿਨ ਬੀਜੋ ਨਾਹੀ ਕੋਈ ਬੈਰ ਬਿਰੋਧ ਛੇਦੇ ਭੈ ਪਰਮਾ ਰਬ ਕੋ ਨੀ ਆਤਮਾ ਕੀਨੇ ਧਰਮਾ ਮਹਾ ਤਰੰਗ ਤੇ ਕਾਂਢੇ ਲਾਗਾ ਜਨਮ ਜਨਮ ਕਾ ਟੂਟਾ ਗਾਂਡਾ ਜਪ ਤਪ ਸੰਜਮ ਨਾਮ ਸੰਭਾਲਿਆ ਆਪਣੇ ਠਾਕੁਰ ਨਦਰ ਨਿਹਾਲਿਆ ਮੰਗਲ ਸੂਖ ਕਲਿਆਣ ਤਥਾਈ ਜਹ ਸੇਵਕ ਗੋਪਾਲ ਗੁਸਾਈ ਰਬ ਸੋ ਪ੍ਰਸੰਨ ਭਏ ਗੋਪਾਲ ਜਨਮ ਜਨਮ ਕੇ ਮਿਟੇ ਬੇਤਾਲ ਹੋਮ ਜਗ ਉਰਦ ਤਪ ਪੂਜਾ ਕੋਟ ਤੀਰਤ ਇਸ ਨਾਨ ਕਰੀ ਜਾ ਕਰਨ ਕਮਲ ਨਿਮ ਖਰੀਦਾ ਤਾਰੀ ਗੋਬਿੰਦ ਜਪਤ ਸਭ ਕਾਰਜ ਸਾਰੇ ਉਚੇ ਤੇ ਉਚਾ ਪ੍ਰਭ ਥਾਨ ਹਰ ਜਨ ਲਾਵੇ ਸਹਿਜ ਧਿਆਨ ਦਾਸ ਦਾਸਨ ਕੀ ਬਾਛੋਂ ਧੂਰ ਸਰਬ ਕਲਾ ਪ੍ਰੀਤਮ ਭਰਪੂਰ ਮਾਤ ਪਿਤਾ ਹਰ ਪ੍ਰੀਤਮ ਨੇਰਾ ਮੀਤ ਸਾਜਨ ਪ੍ਰਵਾਸਾ ਤੇਰਾ ਕਰ ਗਹਿ ਲੀਨੇ ਆਪਣੇ ਦਾਸ ਜਪ ਜੀਵੈ ਨਾਨਕ ਗੁਣਤਾਸ ਬਿਕ ਗੁਣਤਾਸ ਵਿਪਾਸ ਪ੍ਰਭਾਤੀ ਬਾਣੀ ਭਗਤ ਕਬੀਰ ਜੀ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਮਰਨ ਜੀਵਨ ਕੀ ਸੰਕਾਰ ਨਾਸੀ ਆਪਨ ਰੰਗ ਸਹਿਜ ਪ੍ਰਗਾਸੀ ਪ੍ਰਗਤੀ ਜੋਤ ਮਿਟਿਆ ਅੰਧਿਆਰਾ ਰਾਮ ਰਤਨ ਪਾਇਆ ਕਰਤ ਵਿਚਾਰਾ ਰਹਾਉ ਜਹ ਆਨੰਦ ਦੁਖ ਦੂਰ ਪਿਆਨਾ ਮਨ ਮਾਨਕ ਲਿਵ ਤਤ ਲੁਕਾਨਾ ਜੋ ਕਿਛ ਹੋ ਆ ਸੋ ਤੇਰਾ ਪਾਣਾ ਜੋ ਇਵ ਬੂਝੈ ਸੋ ਸਹਿਜ ਸੁਆਣਾ ਕਹਿਤ ਕਬੀਰ ਕਿਲ ਬਖ ਗਏ ਖੀਨਾ ਮਨ ਭਿਆ ਜਗ ਜੀਵਨ ਲੀਣਾ ਪ੍ਰਭਾਤੀ ਅੱਲਾਹ ਇੱਕ ਮਸੀਤ ਬਸਤ ਹੈ ਅਵਰ ਮੁਲਕ ਕਿਸ ਕੇ ਰਾ ਹਿੰਦੂ ਮੂਰਤ ਨਾਮ ਨਿਵਾਸੀ ਦੋਹ ਮਹਿ ਤਤ ਨਾ ਹੀਰਾ ਅੱਲਾਹ ਰਾਮ ਜੀਵੋਂ ਤੇਰੇ ਨਾਈ ਤੂੰ ਕਰ ਮਹਿ ਰਾਮਤ ਸਾਈ ਰਹਾਉ ਦੱਖਣ ਦੇਸ ਹਰੀ ਕਾ ਬਾਸਾ ਪੱਛਮ ਅੱਲਹਿ ਮਕਾਮਾ ਦਿਲ ਮਹਿ ਖੋਜ ਦਿਲੈ ਦਿਲ ਖੋਜੋ ਏਹੀ ਠੌਰ ਮਕਾਮਾ ਬ੍ਰਹਮਣ ਗਿਆਸ ਕਰਹਿ ਚੋਬੀਸਾ ਕਾਜੀ ਮਹਿ ਰਮਜਾਨਾ 11 ਮਾਸ ਪਾਸ ਕਹਿ ਰਾਖੀ ਏ ਕੈ ਮਾਹੀ ਨਿਧਾਨਾ ਕਹਾਂ ਉਡੀਸਤੇ ਮਜਨ ਕੀਆ ਕਿਆ ਮਸੀਤ ਸਿਰ ਨਾਏ ਦਿਲ ਮਹਿ ਕਪਟ ਨਿਵਾਜ ਗੁਜਾਰੇ ਕਿਆ ਹਜ ਕਾਬੈ ਜਾਏ ਏਤੇ ਔਰਤ ਮਰਦਾ ਸਾਜੀ ਏ ਸਭ ਰੂਪ ਤੁਮਾਰੀ ਕਬੀਰ ਪੂੰਗਰਾ RAM ਅੱਲਾਹ ਕਾ ਸਭ ਗੁਰ ਪੀਰ ਹਮਾਰੀ ਕਹਿਤ ਕਬੀਰ ਸੁਨੋ ਨਰ ਨਰਵੈ ਪਰ ਹੋਇ ਇਕ ਕੀ ਸਰਨਾ ਕੇਵਲ ਨਾਮ ਜਪਹੁ ਰੇ ਪ੍ਰਾਨੀ ਤਬ ਹੀ ਨੇਚੈ ਤਰਨਾ ਪ੍ਰਭਾਤੀ ਅਵਲ ਅੱਲਾਹ ਨੂਰਿ ਉਪਾਇਆ ਕੁਦਰਤ ਕੇ ਸਭ ਬੰਦੇ ਇਕ ਨੂਰ ਤੇ ਸਭ जग ਉਪਜਿਆ ਕੌਣ ਭਲੇ ਕੋ ਮੰਦੇ ਲੋਗਾ ਪਰਮਨਾ ਪੂਲੋ ਪਾਈ खालक खलक खलक मह खो खालक, सरब ठाई रहाऊ माटी एक अनेक भांत कर साजी साजन साजनहारै ना कश पोच माटी के भांडे ना कश पोच कुंभहार सब मैह सच्चा कोह सोई तिसका किया सब कश होई कछ होने सोई को जाने ਬੰਦਾ ਕਹੀਐ ਸੋਈ ਅਲਹੁ ਅਲਖ ਨਾ ਜਾਈ ਲਖਿਆ ਗੁਰ ਗੁੜ ਦੀ ਨਾ ਮੀਠਾ ਕਹ ਕਬੀਰ ਮੇਰੀ ਸੰਕਾ ਨਾਸੀ ਸਰਬ ਨਿਰੰਜਨ ਦੀਠਾ ਪ੍ਰਭਾਤੀ ਵੇਦ ਕਤੇਬ ਕਹੋ ਮਤ ਝੂਠੇ ਝੂਠਾ ਜੋ ਨਾ ਵਿਚਾਰੈ ਜੋ ਸਭ ਮਹਿ ਏਕ ਖੁਦਾਏ ਕਹਿ ਤਹ ਤਉ ਕਿਉ ਮੁਰਗੀ ਮਾਰੈ ਮੁਲਾ ਕਹੋ ਨਿਆਉ ਖੁਦਾਈ ਤੇਰੇ ਮਨ ਕਾ ਪਰਮ ਨਾ ਜਾਈ ਰਹਾ ਪਕਰ ਜਿਓ ਆਨਿਆ ਦੇ ਬਿਨਾਸੀ ਮਾਟੀ ਕੋ ਬਿਸਮਿਲ ਕੀਆ ਜੋਤ ਸਰੂਪ ਅਨਾਹਤ ਲਾਗੀ ਕਹੋ ਹਲਾਲ ਕਿਆ ਕੀਆ ਕਿਆ ਉਜੂ ਪਾਕ ਕੀਆ ਮੂੰ ਧੋਇਆ ਕਿਆ ਮਸੀਤ ਸਿਰ ਲਾਇਆ ਜੋ ਦਿਲ ਮਹਿ ਕਪਟ ਨਵਾਜ ਗੁਜਾਰੋ ਕਿਆ ਹਜ ਕਬਹਿ ਜਾਇ ਤੂੰ ਨਾ ਪਾਕ ਪਾਕ ਨਹੀਂ ਸੂਜਿਆ ਤਿਸ ਕਾ ਮਰਮ ਨਾ ਜਾਣਿਆ ਕਹ ਕਬੀਰ ਪਿਸਤ ਤੇ ਚੂਕਾ ਦੋਜਕ ਸਿਓ ਮਨ ਮਾਨਿਆ ਪਰਵਾਤੀ ਸੁਣ ਸੰਧਿਆ ਤੇਰੀ ਦੇਵ ਦਿਵਾ ਕਰ ਅਧਪਤ ਆਦ ਸਮਾਈ ਸਿੱਧ ਸਮਾਦ ਅੰਤ ਨਹੀਂ ਪਾਇਆ ਲਾਗ ਰਹੀ ਸਰਨਾਈ ਲੇਹੋ ਆਰਤੀ ਹੋ ਪੁਰਖ ਨਿਰੰਜਨ ਸਤ ਗੁਰ ਪੂਜੋ ਭਾਈ ਠਾਢਾ ਬ੍ਰਹਮਾ ਨਿਗਮ ਵਿਚਾਰੈ ਅਲਖ ਨਾ ਲਖਿਆ ਜਾਈ ਰਹਾਉ ਤਤ ਤੇਲ ਨਾਮ ਕੀਆ ਬਾਤੀ ਦੀਪਕ ਦੇ ਉਜਿਆਰਾ ਜੋਤ ਲਾਏ ਜਗਦੀਸ ਜਗਾਇਆ ਬੂਜੈ ਬੂਜਨ ਹਾਰਾ ਪੰਚੇ ਸ਼ਬਦ ਅਨਾਹਦ ਬਾਜੀ ਸੰਗੇ ਸਾਰਿੰਗ ਪਾਣੀ ਕਬੀਰ ਦਾਸ ਤੇਰੀ ਆਰਤੀ ਕੀਨੀ ਨਿਰੰਕਾਰ ਨਿਰਬਾਨੀ ਪ੍ਰਭਾਤੀ ਬਾਣੀ ਭਗਤ ਨਾਮਦੇਵ ਜੀ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਮਨ ਕੀ ਬਿਰਥਾ ਮਨ ਹੀ ਜਾਣੈ ਕਹਿ ਬੂਝਿ ਲਿਆਗੈ ਕਹੀਐ ਅੰਤਰ ਜਾਮੀ RAM ਰਵਾਈ ਮੈਂ ਡਰ ਕੈਸੇ ਚਹੀਐ ਵੇਦੀ ਅਲੇ ਗੋਪਾਲ ਗਸਾਈ ਮੇਰਾ ਪ੍ਰਭ ਰਵਿਆ ਸਰਬੇ ਠਾਈ ਰਹਾਉ ਮਾਨੈ ਹਾਟ ਮਾਨੈ ਪਾਟ ਮਾਨੈ ਹੈ ਪਾਸਾਰੀ ਮਾਨੈ ਬਾਸੈ ਨਾਨਾ ਭੀਦੀ ਪਰਮਤ ਹੈ ਸੰਸਾਰੀ ਗੁਰ ਕੈ ਸ਼ਬਦ ਇਹੋ ਮਨ ਰਾਤਾ ਦੁਬਦਾ ਸਹਿਜ ਸੁਮਾਣੀ ਸਭੋ ਹੁਕਮ ਹੁਕਮ ਹੈ ਆਪੇ ਨਿਰਭਉ ਸਮਤ ਵਿਚਾਰੀ ਜੋ ਜਨ ਜਾਨ ਭਜੈ ਪ੍ਰਖੋਤਮ ਤਾ ਕੀ ਅਬਗਤ ਬਾਣੀ ਨਾਮਾ ਕਹਿ ਜਗ ਜੀਵਨ ਪਾਇਆ ਹਿਰਦੈ ਅਲਖ ਬਿਡਾਣੀ ਪ੍ਰਭਾਤੀ ਆਦ ਜੁਗਾਦ ਜੁਗਾਦ ਜੁਗੋ ਜੁਗ ਤਾ ਕਾਇੰਤ ਨਾ ਜਾਣਿਆ ਸਰਬ ਨਿਰੰਤਰ ਰਾਮ ਰਹਿਆ ਰਾਵ ਐਸਾ ਰੂਪ ਬਖਾਨਿਆ ਗੋਬਿੰਦ ਗਾਜੈ ਸ਼ਬਦ ਬਾਜੈ आनंद रूपी मेरो रामैया राहा बावन बीखू बानै बीखे बास ते सुख लागेला सरबे आद परम लाद काष्ट चंदन पैला तुम चे पारस हम चे लोहा संगे कंचन पैला तू दयाल रत्नलाल नामा साच समाएला प्रभाती ਅਕਲ ਪੁਰਖ ਇਕ ਚਲ ਤੇ ਪਾਇਆ ਘਟ ਘਟ ਅੰਤਰ ਬ੍ਰਹਮ ਲੁਕਾਇਆ ਜੀ ਕੀ ਜੋਤ ਨਾ ਜਾਣੈ ਕੋਈ ਤੈ ਮੈਂ ਕੀਆ ਸੋ ਮਾਲੂਮ ਹੋਈ ਰਹਾਉ ਜਿਉ ਪ੍ਰਗਾਸਿਆ ਮਾਟੀ ਕੁੰਭੇਉ ਆਪ ਹੀ ਕਰਤਾ ਬੀਠਲ ਦੇਵ ਜੀ ਕਾ ਬੰਦਨ ਕਰਮ ਬਿਆਪੈ ਜੋ ਕਿਸ ਕੀਆ ਸੋ ਆਪੈ ਆਪੈ ਰਣਵਤ ਨਾਮ ਦੇਉ ਇਹੋ ਜੀਉ ਚਿਤ ਵੈ ਸੋਲ ਹੈ ਅਮਰ ਹੋਏ ਸਦ ਆਖੁਲ ਰਹੈ ਪ੍ਰਭਾਤੀ ਭਗਤ 베ਣੀ ਜੀ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਤਨ ਚੰਦਨ ਮਸਟਕ ਪਾਤੀ ਹਿਦਯ ਅੰਤਰ ਕਰ ਤਲ ਕਾਤੀ ਠਗ ਦੇਸ਼ਟ ਬੱਗਾ ਲਿਵ ਲਾਗਾ ਦੇਖ ਬੈਸਨੋ ਪ੍ਰਾਨ ਮੁਖ ਭਾਗਾ काल भगवत बंद चिरामंग क्रूर दिष्ट रत्ता निस्बादंग रहा नितप्रत इ स्नान शरीरं दोय तोती कर्ममुख खीरं हृदय शुरी संध्यानि परदर्भ हिरणकी वाणी शिल पूजस चक्र गणेशं निस्जागस भगत प्रवेसं पग नाच सचित अकर्मं ਏ ਲੰਪਟ 나ਚਕ ਧਰਮ ਮਿਰਗ ਆਸਣ ਤੁਲਸੀ ਮਾਲਾ ਕਾਰੀ ਉਜਲ ਤਿਲਕ ਕਪਾਲਾ ਹਿਰਦੈ ਕੂੜ ਕੰਠ ਰੁਦਰਾਖੰ ਰੇ ਲੰਪਟ ਕ੍ਰਿਸ਼ਨ ਅਭਾਕੰ ਜਿਨੇ ਆਤਮ ਤਤ ਨਾ ਚੀਨਿਆ ਸਭ ਖੋਕਟ ਧਰਮ ਅਬੀਨਿਆ ਕਹੋ 베ਣੀ ਗੁਰਮੁਖ ਧਿਆਵੇ ਬਿਨ ਸਤਗੁਰ ਬਾਟ ਨਾ ਪਾਵੇ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਰਾਗ ਜੈ ਜੈ ਬੰਤੀ ਮਹੱਲਾ ਨੋ ਰਾਮ ਸਿਮਰ ਰਾਮ ਸਿਮਰ ਇਹੈ ਤੇਰੇ ਕਾਜ ਹੈ ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸਰਨ ਲਾਗ ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ ਰਹਾਉ ਸੁਪਨੇ ਜਿਉ ਧਨ ਪਛਾਨ ਕਾਹੇ ਪਰ ਕਰਤਮਾਨ 바ਰੂ ਕੀ ਭੀਤ ਜੈਸੇ ਬਸਦਾ ਕੋ ਰਾਜ ਹੈ ਨਾਨਕ ਜਨ ਕਹਿਤ ਬਾਤ ਬਿਨਸ ਜੈ ਹੈ ਤੇਰੋ ਗਾਤ ਛਿਨ ਛਿਨ ਕਰ ਗयो ਕਾਲ ਤੈਸੇ ਜਾਤ ਆਜ ਹੈ ਜੈ ਜੈ ਬੰਤੀ ਮਹੱਲਾ ਨੌਂ ਰਾਮ ਭਜ ਰਾਮ ਭਜ ਜਨਮ ਸਿਰਾਤ ਹੈ ਕਹੋ ਕਹਾ ਬਾਰ ਬਾਰ ਸਮਝਤ ਨਹਿ ਕਿਉ ਗੁਵਾਰ ਬਿਨ ਸਤ ਨਹਿ ਲੱਗੈ ਬਾਰ ਪੂਰੇ ਸਮਗਾਤ ਹੈ ਰਹਾਉ ਸਗਲ ਭਰਮ ਡਾਰ ਦੇ ਗੋਬਿੰਦ ਕੋ ਨਾਮ ਲੇ ਅੰਤ ਬਾਰ ਸੰਗ ਤੇਰਾ ਇਹ ਏਕ ਜਾਤ ਹੈ ਬਿਖਿਆ ਬਿਖਿ ਜਿਉ ਬਿਸਾਰ ਪ੍ਰਭ ਕੋ ਜਸ ਹੀ ਏ ਧਾਰ ਨਾਨਕ ਜਨ ਕਹਿ ਪੁਕਾਰ ਔ ਸਰ ਬਿਹਾਤ ਹੈ ਜੈ ਜੈ ਵੰਤੀ ਮਹੱਲਾ ਨੋਆ ਰੇ ਮਨ ਕੌਨ ਗਤ ਹੋਏ ਹੈ ਤੇਰੀ ਇਹ ਜਗ ਮਹਾਰਾਮ ਨਾਮ ਸੋ ਤਉ ਨਹੀਂ ਸੁਨਿਓ ਕਾਨ ਵਿਖਿਆ ਨਸਿਓ ਅਤਲੁ ਭਾਨ ਮਤ ਨਾਹਿਨ ਫੇਰੀ ਰਹਾਉ ਮਾਨਸ ਕੋ ਜਨਮ ਲੀਨ ਸਿਮਰਨ ਨਹਿ ਨਿਮਖ ਕੀਨ ਦਾਰਾ ਸੁਖ ਭਇਓ ਦੀਨ ਪੱਗੋ ਪਰੇ 베ਰੀ ਨਾਨਕ ਜਨ ਕਹਿ ਪੁਕਾਰ ਸੁਪਨੇ ਜਿਉ ਜਾਗ ਪਸਾਰ ਸਿਮਰਤ ਨਹਿ ਕਿਉ ਮਰਾਰ ਮਾਇਆ ਜਾ ਕੀ 체ਰੀ ਜੈ ਜੈ ਵੰਤੀ ਮਾਹੱਲਾ ਨੋਆ ਬੀਤ ਜਹ ਹੈ ਬੀਤ ਜਹ ਜਨਮ ਆਕਾਜਰੀ ਨਿਸ ਦਿਨ ਸੁਨ ਕੈ ਪੁਰਾਨ ਸਮਝਤ ਨਹਿ ਰੇ ਅਜਾਨ ਕਾਲ ਤੋ ਪਹੁੰਚਿਓ ਆਨ ਕਹਾਂ ਜੈ ਹੈ ਭਾਜਰੀ ਰਹਾਉ ਅਸਰ ਜੋ ਮਾਨਿਓ ਦੇ ਸੋ ਤਉ ਤੇਰੋ ਹੋਏ ਹੈ ਖੇ ਕਿਉ ਨਾ ਹਰ ਕੋ ਨਾਮ ਲੇ ਮੂਰਖ ਨਿਲਾਜ ਰੇ ਰਾਮ ਭਗਤ ਹੀ ਏ ਆਨ ਸਾਡ ਦੇ ਤੈ ਮਨ ਕੋ ਮਾਨ ਨਾਨਕ ਜਨ ਇਹ ਬਖਾਨ ਜਗ ਮਹ ਬੇਰਾਜ ਰੀ